ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦ ਦੀ ਸਿੰਘਾਂ ਦੇ ਗੁਰੂ ਨਾਲ ਮੁਲਾਕਾਤ ਹੋਈ ਹੈ, ਮਾਧੋ ਦਾਸ ਬਹੁਤ ਬੇਚੈਨ ਰਹਿਣ ਲੱਗਾ। ਮੱਠ ਵਿੱਚ ਵੀ ਜੀ ਉਕਤਾਉਂਦਾ, ਸਾਧੂਆਂ ਨਾਲ ਰੁੱਖਾ ਬੋਲਣ ਲੱਗਾ। ਉਸ ਨੂੰ ਆਪਣੇ ਆਪ ਉੱਪਰ ਖਿਝ ਆਉਣ ਲੱਗੀ। ਅਜਿਹੀ ਮਨੋਦਸ਼ਾ ਵਿੱਚ ਹੀ ਉਹ ਗੋਦਾਵਰੀ ਨਦੀ ਦੇ ਕੰਢੇ ਵੱਲ ਨਿਕਲ ਗਿਆ। ਬਚਪਨ ਤੋਂ ਹੀ ਨਦੀਆਂ ਦੇ ਵਹਿੰਦੇ ਪਾਣੀਆਂ ਵੱਲ ਵੇਖ ਕੇ ਉਸ ਨੂੰ ਸ਼ਾਂਤੀ ਮਿਲਦੀ ਸੀ, ਰੂਹ ਖਿੜ ਜਾਂਦੀ ਸੀ। ਕਲ-ਕਲ ਵਗਦਾ ਪਾਣੀ ਮਨ ਮਸਤਿਸ਼ਕ ਵਿੱਚ ਅਜੀਬ ਤਰੰਗਾਂ ਛੇੜਦਾ ਸੀ, ਉਹ ਤਣਾਅ ਮੁਕਤ ਹੋ ਜਾਇਆ ਕਰਦਾ ਸੀ। ਅੱਜ ਵੀ ਗੋਦਾਵਰੀ ਨਦੀ ਦੇ ਕੰਢੇ ਉਸ ਪੱਥਰ ਉੱਪਰ ਬੈਠਾ, ਜਿਸ ਉੱਪਰ ਕੁਝ ਦਿਨ ਪਹਿਲਾਂ ਸਿੱਖਾਂ ਦੇ ਗੁਰੂ ਨਾਲ ਗੋਸ਼ਟ ਹੋਈ ਸੀ। ਮਾਧੋ ਦਾਸ ਵਹਿੰਦੇ ਪਾਣੀ ਦੀਆਂ ਲਹਿਰਾਂ ਨਿਹਾਰਦਾ ਸੋਚ ਰਿਹਾ ਸੀ, ਸਿੱਖਾਂ ਦਾ ਗੁਰੂ ਆਖਰ ਇੱਥੇ ਆਇਆ ਕਿਸ ਮੰਤਵ ਨਾਲ ਹੈ? ਕੱਲ੍ਹ ਮੇਰੇ ਸਾਧੂ ਦੱਸਦੇ ਸਨ, ਸਿੱਖਾਂ ਨੇ ਜ਼ਮੀਨ ਦਾ ਇੱਕ ਟੋਟਾ ਵੀ ਖਰੀਦ ਲਿਆ ਹੈ। ਮੁਗਲਾਂ ਵੱਲੋਂ ਉਹ ਮਰਾਠਿਆਂ ਦੀ ਬਗਾਵਤ ਦਬਾਉਣ ਆਏ ਹਨ ਜਾਂ ਇੱਥੇ ਪੱਕਾ ਟਿਕਾਣਾ ਕਰਨ ਆਏ ਹਨ। ਇਹ ਸਭ ਕੁਝ ਕਿਸੇ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ ਹਨ? ਫਿਰ ਮਾਧੋ ਦਾਸ ਦਾ ਧਿਆਨ ਗੁਰੂ ਦੀ ਸੁਣਾਈ ਵਾਰਤਾ ਵੱਲ ਗਿਆ। ਉਸਨੇ ਮੁਗਲਾਂ ਦੇ ਬਹੁਤ ਅੱਤਿਆਚਾਰ ਸਹੇ ਹਨ। ਛੋਟੇ ਪੁੱਤਰ ਨੀਹਾਂ ਵਿੱਚ ਚਿਣ ਦਿੱਤੇ ਗਏ, ਵੱਡੇ ਪੁੱਤਰ ਜੰਗ ਵਿੱਚ ਮਾਰੇ ਗਏ, ਇੱਥੋਂ ਤੱਕ ਕਿ ਪੰਜਾਬ ਦੇਸ਼ ਛੱਡਣ ਲਈ ਮਜਬੂਰ ਹੋਣਾ ਪਿਆ। ਅਜਿਹੇ ਹਾਲਤਾਂ ਵਿੱਚ ਕੀ ਸਿੱਖਾਂ ਦੇ ਗੁਰੂ ਮੁਗਲ ਬਾਦਸ਼ਾਹ ਦੀ ਮਦਦ ਕਰ ਸਕਦੇ ਹਨ? ਸਮਝ ਨਹੀਂ ਆਉਂਦੀ, ਮੁਗਲ ਬਾਦਸ਼ਾਹ ਸਿੱਖਾਂ ਨਾਲ ਕੋਈ ਚਾਲ ਚੱਲ ਰਿਹਾ ਹੈ ਜਾਂ ਸਿੱਖ ਆਪਣੇ ਦਾਅ ਉੱਪਰ ਹਨ। ਜੋ ਵੀ ਹੈ, ਸਿੱਖਾਂ ਲਈ ਤਾਂ ਇਹ ਕਾਰਜ ਬੜਾ ਔਖਾ ਜਾਪਦਾ ਹੈ। ਇੱਕ ਪਾਸੇ ਲੱਖਾਂ ਦੀ ਨਫਰੀ ਵਿੱਚ ਸ਼ਾਹੀ ਸੈਨਾ, ਦੂਸਰੇ ਪਾਸੇ ਕੁਝ ਸੌ ਸਿੰਘ ਹੋਣਗੇ। ਇਹਨਾਂ ਵਿੱਚੋਂ ਵੀ ਕੁਝ ਸਿੰਘਾਂ ਨੂੰ ਹਥਿਆਰ ਵਰਤਣੇ ਨਹੀਂ ਆਉਂਦੇ ਹੋਣਗੇ। ਪਰ ਸਿੱਖਾਂ ਦੇ ਗੁਰੂ ਮੈਨੂੰ ਕੀ ਆਖਣਾ ਚਾਹੁੰਦੇ ਨੇ? ਮੈਨੂੰ ਇੱਕ ਮੋਹਰੇ ਦੇ ਤੌਰ ਤੇ ਵਰਤਣਾ ਤਾਂ ਨਹੀਂ ਚਾਹੁੰਦੇ? ਮੇਰੇ ਪਾਸੋਂ ਕੀ ਮਦਦ ਚਾਹੁੰਦੇ ਨੇ? ਮੈਂ ਕਰ ਵੀ ਕੀ ਸਕਦਾ ਹਾਂ? ਵਰ੍ਹੇ ਗੁਜ਼ਰ ਗਏ ਨੇ, ਮੈਂ ਹਥਿਆਰਾਂ ਨੂੰ ਇੱਕ ਵਾਰ ਵੀ ਛੂਹ ਕੇ ਨਹੀਂ ਵੇਖਿਆ। ਅੰਦਰੋਂ ਆਵਾਜ਼ ਆਈ, ਤੂੰ ਤਾਂ ਰਾਣਾ ਪ੍ਰਤਾਪ ਬਣਨਾ ਲੋਚਦਾ ਸੈਂ, ਅਮਰ ਸਿੰਘ ਰਾਠੌਰ ਵਰਗਾ ਬਹਾਦਰ ਯੋਧਾ ਬਣਨ ਦੇ ਸੁਪਨੇ ਲੈਂਦਾ ਸੈਂ। ਇਹ ਵੀ ਚਾਹੁੰਦਾ ਸੈਂ ਲੋਕ ਮੇਰੀ ਬਹਾਦਰੀ ਦੀਆਂ ਗੱਲਾਂ ਕਰਨ, ਲੋਕ ਮੇਰੀ ਬਹਾਦਰੀ ਦੇ ਗੀਤ ਗਾਉਣ। ਤੂੰ ਮੁਗਲਾਂ ਨਾਲ ਅਸਲੀ ਯੁੱਧ ਕਰਨ ਦੀਆਂ ਗੱਲਾਂ ਵੀ ਕਰਦਾ ਹੁੰਦਾ ਸੈਂ। ਹਾਂ, ਇਹ ਤਾਂ ਸਹੀ ਹੈ, ਮੈਨੂੰ ਲੜਨ ਦਾ, ਜੰਗ ਕਰਨ ਦਾ, ਮੈਦਾਨ ਵਿੱਚ ਬਹਾਦਰੀ ਵਿਖਾਉਣ ਦਾ ਬੜਾ ਚਾਅ ਸੀ। ਮੈਂ ਇਹ ਸਭ ਕਰਕੇ ਵੇਖ ਲਿਆ, ਹੁਣ ਇੱਛਾ ਨਹੀਂ। ਮੋਰੋਪੰਤ ਪੇਸ਼ਵਾ ਦੀ ਸੈਨਾ ਵਿੱਚੋਂ ਸ਼ਾਮਲ ਹੋ ਕੇ ਮੈਂ ਜੰਗਾਂ ਲੜੀਆਂ।
ਦੁਸ਼ਮਣਾਂ ਨਾਲ ਟੱਕਰ ਲਈ ਆਪ ਵੀ ਕਈ ਵਾਰ ਘਾਇਲ ਹੋਇਆ। ਆਖਰ ਗੁਰੂ ਜਾਨਕੀ ਪ੍ਰਸਾਦ ਦੀ ਗੱਲ ਸੱਚ ਹੋਈ। ਐਡੀ ਵੱਡੀ ਸਲਤਨਤ ਵਿਰੁੱਧ ਹਥਿਆਰਬੰਦ ਲੜਾਈ ਸਫਲ ਨਹੀਂ ਹੋ ਸਕਦੀ, ਜਦ ਤੱਕ ਪੂਰੇ ਲੋਕ ਇਸ ਵਿੱਚ ਸ਼ਾਮਲ ਨਹੀਂ ਹੁੰਦੇ। ਮੁਗਲਾਂ ਨੇ ਸ਼ਿਵਾਜੀ ਦੇ ਪੁੱਤਰ ਅਤੇ ਉਸ ਦੇ ਸਾਥੀਆਂ ਨੂੰ ਕਿੰਨੇ ਤਸੀਹੇ ਦਿੱਤੇ, ਮੈਂ ਕਿਵੇਂ ਭੁੱਲ ਸਕਦਾ ਹਾਂ? ਮੁਗਲ ਹਾਕਮ ਆਪਣੇ ਵਿਰੋਧੀ ਨਾਲ ਐਵੇਂ ਕਰਦੇ ਹਨ, ਐਵੇਂ ਕਰਨਗੇ। ਜੇ ਕੱਲ੍ਹ ਨੂੰ ਇਹਨਾਂ ਦੇ ਹੱਥ ਸਿੱਖਾਂ ਦਾ ਗੁਰੂ ਆ ਜਾਏ, ਉਸ ਨਾਲ ਵੀ ਘੱਟ ਨਹੀਂ ਗੁਜ਼ਾਰਨਗੇ। ਸਿੰਘ ਸਾਹਿਬ ਨੇ ਤਾਂ ਦੱਸਿਆ ਸੀ, ਪੰਜਵੇਂ ਨਾਨਕ ਨੂੰ ਤੱਤੀ ਤਵੀ ਉੱਪਰ ਬਿਠਾਇਆ ਗਿਆ, ਸਿਰ ਵਿੱਚ ਬਲਦੀ ਰੇਤ ਪਾਈ ਗਈ, ਨੌਵੇਂ ਨਾਨਕ ਨੂੰ ਦਿੱਲੀ ਕਤਲ ਕਰ ਦਿੱਤਾ। ਜੇ ਇਹਨਾਂ ਮੁਗਲਾਂ ਵਿਰੁੱਧ ਸਾਜ਼ਿਸ਼ਾਂ ਕਰਦਾ ਮੈਂ ਪਕੜਿਆ ਜਾਵਾਂ ਤਾਂ ਮੇਰਾ ਹਾਲ ਵੀ ਸ਼ਿਵਾਜੀ ਦੇ ਪੁੱਤਰ ਜੈਸਾ ਹੀ ਕਰਨਗੇ। ਮਾਧੋਦਾਸ ਆਪਣੇ ਅੰਦਰ ਉੱਠਦੇ ਸੋਚਾਂ ਦੇ ਜਵਾਰ ਭਾਟੇ ਵਿੱਚੋਂ ਅਜੇ ਬਾਹਰ ਨਹੀਂ ਸੀ ਨਿਕਲਿਆ। ਉਸਨੇ ਜੰਗਲ ਵਾਲੇ ਪਾਸਿਓਂ ਤਿੰਨ ਸਿੰਘ ਨਦੀ ਵੱਲ ਆਉਂਦੇ ਵੇਖੇ। ਮਾਧੋਦਾਸ ਨੇ ਖੜ੍ਹੇ ਹੋ ਕੇ ਸਿੰਘਾਂ ਨੂੰ ਆਪਣੇ ਵੱਲ ਆਉਣ ਦਾ ਇਸ਼ਾਰਾ ਕੀਤਾ। ਸਿੰਘਾਂ ਨੇ ਆਸੇ-ਪਾਸੇ ਨਿਗਾਹ ਮਾਰੀ। ਇਕੱਲਾ ਵੇਖ ਕੇ ਉਹਨਾਂ ਨੇ ਇੱਧਰ ਵੱਲ ਆਉਣ ਤੋਂ ਇਨਕਾਰ ਨਾ ਕੀਤਾ। ਨੇੜੇ ਆਉਣ ਤੇ ਮਾਧੋਦਾਸ ਨੇ ਪੁੱਛਿਆ, ਆਪ ਦੇ ਗੁਰੂ ਕਿੱਥੇ ਹੈਗੇ ਨੇ? ਸਿੰਘਾਂ ਨੇ ਫਤਿਹ ਬੁਲਾਈ। ਫਿਰ ਇੱਕ ਨੇ ਕਿਹਾ, ਗੁਰੂ ਜੀ ਆਪਣੇ ਪੜਾਅ ਉੱਪਰ ਨੇ, ਅੱਜ ਉਹ ਜੰਗਲ ਦੀ ਸੈਰ ਨਹੀਂ ਨਿਕਲੇ। ਇਸ ਵੇਲੇ ਗੁਰੂ ਗੁਰਬਾਣੀ ਦਾ ਪਾਠ ਕਰਦੇ ਨੇ, ਫਿਰ ਬਾਹਰ ਭਰਮਣ ਲਈ ਨਿਕਲਦੇ ਨੇ। ਪੰਜਾਬ ਦੇਸ਼ ਤੋਂ ਇੰਨੀ ਦੂਰ ਆਪਦੇ ਗੁਰੂ ਕਿਸ ਲਈ ਆਏ ਨੇ? ਮਾਧੋਦਾਸ ਨੇ ਆਪਣੇ ਤਰੀਕੇ ਨਾਲ ਤਫਤੀਸ਼ ਕਰਨੀ ਚਾਹੀ। ਆਪ ਨੂੰ ਪਤਾ ਹੋਵੇਗਾ, ਕੁਝ ਦਿਨ ਹੋਏ ਮੱਠ ਵਿੱਚ ਆਪ ਨੇ ਗੁਰੂ ਜੀ ਨਾਲ ਲੰਮੀ ਗੱਲਬਾਤ ਕੀਤੀ ਹੈ, ਪਿੱਛੇ ਖੜ੍ਹੇ ਸਿੰਘ ਨੇ ਕਿਹਾ। ਮੱਠ ਵਿੱਚ ਤਾਂ ਸਿੰਘ ਸਾਹਿਬ ਨਾਲ ਰਸਮੀ ਗੱਲਬਾਤ ਹੋਈ ਸੀ। ਇੱਧਰ ਮਰਾਠਾ ਵੱਲ ਗੁਰੂ ਬਾਰੇ ਅਤੇ ਪੰਜਾਬ ਵਿੱਚ ਮੁਗਲਾਂ ਵੱਲੋਂ ਕੀਤੇ ਅੱਤਿਆਚਾਰ ਬਾਰੇ ਬਹੁਤ ਘੱਟ ਜਾਣਕਾਰੀ ਹੈ। ਬਸ ਇਸ ਬਾਰੇ ਹੀ ਚਰਚਾ ਹੋਈ ਸੀ। ਪਰ ਪੰਜਾਬ ਤੋਂ ਇੰਨੀ ਦੂਰ ਆਪ ਦੇ ਗੁਰੂ ਕੀ ਸੋਚ ਲੈ ਕਰ ਆਏ ਹਨ? ਇਸ ਬਾਰੇ ਕੋਈ ਗੱਲ ਨਹੀਂ ਹੋਈ। ਮਾਧੋਦਾਸ ਨੇ ਮਾਹਰ ਸੂਹੀਆ ਵਾਂਗ ਆਪਣਾ ਪਤਾ ਸੁੱਟਿਆ। ਇਸ ਬਾਰੇ ਤਾਂ ਗੁਰੂ ਹੀ ਵਧੇਰੇ ਜਾਣਦੇ ਹਨ, ਸਿੰਘ ਨੇ ਅਣਜਾਣ ਬਣਦਿਆਂ ਕਿਹਾ। ਤੁਸੀਂ ਇੰਨੇ ਸਮੇਂ ਤੋਂ ਗੁਰੂ ਦੇ ਨਾਲ ਹੋ, ਗੱਲਬਾਤ ਤਾਂ ਚੱਲਦੀ ਰਹਿੰਦੀ ਹੋਏਗੀ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਗੁਰੂ ਹੁਕਮ ਕਰਦੇ ਹਨ, ਅਸੀਂ ਸਵੇਰੇ ਕੂਚ ਕਰਨਾ ਹੈ। ਅਸੀਂ ਕਦੇ ਵੀ ਇਹ ਨਹੀਂ ਪੁੱਛਦੇ ਕਿੱਧਰ ਕੂਚ ਕਰਨਾ ਹੈ, ਕਿਉਂ ਕੂਚ ਕਰਨਾ ਹੈ। ਗੁਰੂ ਅੱਗੇ ਔਰ ਖਾਲਸਾ ਪਿੱਛੇ। ਗੁਰੂ ਦੀ ਹਰ ਆਗਿਆ ਦਾ, ਗੁਰੂ ਦੀ ਇੱਛਾ ਦਾ ਪਾਲਣ ਕਰਨਾ ਖਾਲਸੇ ਦਾ ਧਰਮ ਹੈ। ਮਾਧੋਦਾਸ ਸਮਝ ਗਿਆ, ਸਿੰਘ ਕਿਸੇ ਬੁਲਾ ਭੁਲਾਵੇ ਵਿੱਚ ਆਉਣ ਵਾਲੇ ਨਹੀਂ ਹੈਗੇ। ਉਸਨੇ ਤਾਂ ਸੋਚਿਆ।